ਕੀ ਕਾਲ ਜੀ ਬਈ ਸਾਰਿਆਂ ਨੂੰ ਵਾਪਸ ਇੱਕ ਹੋਰ ਨਵੇਂ ਬਲੌਗ ਦੇ ਵਿੱਚ ਅੱਜ ਉਸ ਦੇਖੋ ਕਿੰਨੀ ਪਈ ਹੋਈ ਹੈ ਇਹ ਮੀਂਹ ਵਾਂਗ ਉਸ ਗਿਰੀ ਵੀ ਬਈ ਨਿਸਰਿਆ ਕਿੱਲਾ ਸਾਰਾ ਨਹੀਂ ਹੈ ਨਿਸਰ ਗਿਆ ਸਾਰਾ ਮਹਾ ਹਾਂ ਜੀ ਤੁਹਾਨੂੰ ਇਸ ਰਕ ਕਣ ਟਾਕੀ ਉਹ ਹਾਂ ਰਹੀ ਹੈ ਹੋਰ ਨਹੀਂ ਸਰ ਗਿਆ ਬਿੱਲਾ ਆਪਣਾ ਇਹ ਟਾਕੀ ਟਾਕੀ ਗਿਆ ਉਹ ਕੁਛ ਉਹ ਕੋਨੇ ਮਸਲਾ ਦੇ ਚਾ ਪਤਾ ਕੀ ਹੋ ਗਈ ਗਿਆ کہیں ਉਹ ਹਾਂ ਨਿਕਲੀ ਨਹੀਂ ਨਿਕਲੀ ਨਹੀਂ ਹਾਂ ਇਹ ਤਾਂ ਹੋਇਆ ਨਿਕਲ ਤਾਂ ਗਿਆ ਸਾਰੇ ਬਾਕੀ ਹੁਣ ਸਬਜ਼ੀ ਨੂੰ ਵੀ ਕੋਈ ਫਰਕ ਨਹੀਂ ਸਪਰੇਅ ਤੇ ਬਾਕੀ ਮੈਂ ਹੀ ਛਿੜਕਾ ਜਾਂ ਪਾ ਗਿਆ ਉਹਦੇ ਨੇ ਰਾਤ ਨੂੰ ਜਿੱਦਣ ਸਪਰੇਅ ਕਰੀ ਆਪਾਂ ਨਾ ਚਲੋ ਕੁਸਤਾ ਕੰਮ ਕਰਈ ਹੈ ਬਾਕੀ ਲਾਣ ਜਿੰਨਾ ਕੋ ਲਾਣ ਜਿੰਨਾ ਲਾਣ ਦਰਮਿਆਨਾ ਰਹਾ ਨਾ ਸੰਭੂ ਖੋਲਾ ਤਨਾ ਦੇਖਦੇ ਬੱਲ ਬੱਲ ਦਿਖ ਰਿਹਾ ਹੈ ਹੈ ਦੇਖ ਕਿਸ ਤਰ੍ਹਾਂ ਨਾ ਦਾਦਾ ਲਾਣ ਮੇ ਵੀ ਫਿਰ ਪਰਾਲ ਚੜ ਜਾ ਪਰਾਲੀ ਹੋਆ ਫਿਰ ਨਾਣਾ ਘਟ ਲਗਾ जाना कर लगा पूरी बंद पर है वहाँ देख ना हो है वो पड़ोसी है उसका देख रहे हैं पकने वाला है दस दिन में पत्ते झलक रहा है हुँ। हुँ। ਅੰਦਰ ਹੈ ਹਾਗੁਰ ਇਹ ਕਿਲਾ ਪਾਣੀ ਬਹੁਤ ਹੀ ਵਾਹ ਬਈ ਜੱਤੇ ਸਮਝੀ ਰੀ ਲਾਦੇ ਨੇ ਨਾ ਜੱਤੇ ਹੀ ਸੰਗਣਾ ਪਾਣੀ ਖੜ ਗਿਆ ਇਸ ਤਰ੍ਹਾਂ ਆ ਜਾਣਾ ਐਸੇ ਆ ਜਿਵੇਂ ਪਾਣੀ ਪੈ ਗਿਆ ਜੋ ਰਿਹਾ ਗਿਆ ਮਤਲਬ ਉਹ ਕਹੀਂ ਡੇ ਗਿਆ ਉਹ ਪਤਾ ਕਿਆ ਯਾਰ ਜੇ 2 ਸਾਲ ਪਹਿਲੇ ਬਿਮਾਰੀ ਨਹੀਂ ਆਇਆ ਦਾ ਜੀਰੀ ਮੈਂ ਛੋਟੇ ਪਿੱਡੇ ਵਾਲਾ ਉਹ ਬਿਮਾਰੀ ਹੈ ਉਹ ਨਿਸਰਦੋ ਰਿਹਾ ਉਹ ਦੇਖੋ ਪਰ ਛੋਟਾ ਰਹਿ ਗਿਆ ਪਿੱਡਾ ਉਹ ਬਿਮਾਰੀ ਵਾਲੀ ਪਿੱਡੇ ਬਈ ਜਿਹੜੇ ਉਹ ਵਾਇਰਸ ਆਇਆ ਤਾਂ 2 ਸਾਲ ਪਹਿਲਾਂ ਉਸ ਤਰ੍ਹਾਂ ਮਤਲਬ ਐਤ ਕੀ ਵੀ ਐਤੀ ਕਿਸੇ ਕਿਸੇ ਵੀ ਜਮਾ ਮਤਲਬ ਬਹੁਤ ਥੋੜੀ ਥੀ ਮੰਨ ਕੇ ਚੱਲੋ 1.2% 1% ਇਸ ਤਰ੍ਹਾਂ ਮਤਲਬ ਕਿਤੇ ਕੋਈ 1.2 ਬੁੱਟਾ ਛੋਟਾ ਰਹਿ ਗਿਆ ਜਾਂ ਉਹ ਨਾ ਗਰੋਥ ਨਹੀਂ ਕਰੀ ਪੂਰੀ ਮਤਲਬ ਸਾਰਾ ਖੇਤ ਨੀਸਰ ਗਿਆ ਉਹ ਬਾਦਮਾ ਨਿਕਲ ਰਹੀ ਉਹ ਮਾ ਇੱਕ ਦੋ ਗੱਲ ਬਸ ਇਸ ਤਰ੍ਹਾਂ ਇੰਨੀ ਗਏ ਬਾਕੀ ਆ ਵੀ ਨੀਸਰ ਗਿਆ ਦੇਖ ਲਓ ਆਪਣਾ ਉਧਰ ਪੰਜ ਕਨਾਲ ਵੀ ਨੀਸਰ ਗਿਆ ਉਸ ਸਪਰੇਅ ਕਰੀ ਦੀ ਆਪਾਂ ਕਬਾੜ ਦੀ ਦੇਖ ਲਓ ਹੂੰ ਇੱਕ ਵਾਰ ਤਾਂ ਆਇਆ ਹੋ ਗਿਆ ਦਾ ਮਾਹਲਾ ਵੀ ਜੀਰੀ ਖਰਾਬ ਹੋ ਗਈ ਕਬਾੜ ਚੜ ਗਿਆ ਇਸ ਮਾਹ ਹੂੰ ਕਬਾੜ ਚਲਾਈ ਕਿਆ ਸੀ ਨਾ ਹਾਂ ਕਬਾੜ ਤੇ ਦੇਖੋ ਇਹਨਾਂ ਚਲਾਈ ਹੋ ਗਿਆ تھا ਹਾਂ ਪਰ ਲਾਣ ਦੇਖ ਲਿਓ ਮੈਂ ਲਾਣ ਜਿੰਨਾ ਹਲਵਾ ਹਰ ਰਹਾਗਾ ਨਾ ਉਤਨਾ ਦਾਣਾ ਵਧੀਆ ਲਗਾ ਲੈ ਇਸ ਮਾਹ ਬੁੱਧੀ ਲੱਗ ਰਹੀ ਦੀ ਜੀਰੀ ਹੈ ਹਾਂ ਆਰੀ ਉਹ ਦੇਖ ਲੈ ਬੱਲੇ ਬੱਲੇ ਦਿਖ ਰਹੀ ਐ ਹਾਂ ਨਹੀਂ ਦਾਦਾ ਲਾਣ ਦਾ ਕੋਈ ਫਾਇਦਾ ਨਹੀਂ ਹੈ ਦਾਦਾ ਲਾਣ ਵਧਾਗਾ ਐਨਾ ਕਿ ਲਾਣ ਚਾਹੀਦਾ ਜਿੰਨਾ ਕਿ ਉਹ ਐ ਉਹ ਐ ਜਿੰਨਾ ਕਿ ਨਵਾ ਲਾਣ ਦਾ ਆ ਵੀ ਇਹਨੂੰ ਵੀ ਵੈਸੇ नहीं जीरी तो अपना ठीक है हाँ कोई दिक्कत नहीं है कोई खराबी नहीं है खाली माँ मुझे मैं तो लग कहीं वो साला कीड़े ले गए ना सला वो कीड़ा भी खावा का कहीं देव कीड़े नु भी खानी आ कीड़ा नहीं भूखा नहीं मर जाएगा फिर तो मर तो जब रब ने पैदा किया उसको खाने को भी तो देना रब ने शंभू कीड़े को भी लेकिन है लेकिन जीरी जितना संभव है हम्म लेकिन सांबे हो गए सारा बीमारी पकड़ लेता है ना तो दिक्कत हो जाए हम्म इसमें आया नहीं कभी ना पहले बीमारी पता नहीं था इस चक्कर का तो पहली बार आया आयु आहो ਇੱਕ ਸਪਰੇ ਹੋਰ ਮਾਰ ਦੇਗੇ ਸਮਾਂ ਦੋ ਦਿਨ ਬਾਅਦ ਨਹੀਂ ਪਹਿਲੇ ਦੇਖ ਤੋਂ ਲੈ ਕਰਾਂਗੇ ਕਰਾਂਗੇ ਇੱਕ ਸਪਰੇ ਹੋਰ ਦੋ ਦਿਨ ਬਾਅਦ ਨਾ ਗੈਲਿਓ ਗੈਲਿਓ ਗੋਮ ਆ ਜਾਗੀ ਸਮਾਰਗਾ ਹੂੰ ਕਿ ਐਸਪਰੇ ਮਾਰ ਦੇਣਾ ਮਤਲਬ ਦਾਣਾ ਕਾੜੇ ਨਾ ਹੋਣੇ ਤੇ ਇਹ ਵੀ ਨਹੀਂ ਹੁੰਦਾ ਕੁਝ ਵੀ ਸਗਾ ਵਾਲਾ ਕੁੜਾ ਅੱਛਾ ਤਪਾ ਸਿਨਮਾ ਹਵਾ ਲੱਗਣ ਤੇ ਪਾਣੀ ਨਾ ਦੇ ਨਾ ਪਾਣੀ ਤਾਂ ਖੜਾ ਆ ਗਿਆ ਦੇਖੋ ਵੀ ਉਸ ਕਿੰਨੀ ਪਈ ਵੀ ਹਾਂ ਜੀਰੀ ਤ ਤਗੜੇ ਨਿਕਲ ਰਹੀ ਹੈ ਅਭੀ ਠੀਕ ਆ ਹਾਂ ਤਗੜੇ ਹੈ ਬਿਮਾਰੀ ਨਹੀਂ ਆਉਂਦੀ ਇਸ ਲਈ ਦੇਖਾ ਹਾਂ ਢਲ ਕੋ ਦੋੜਾ ਦੋੜਾ ਮਤਲਬ ਹਵਾ ਲੱਗਣਾ ਚਾਹੀਦੀ ਆ ਘਾਹ ਮਤਲਬ ਰੁਕ ਨਹੀਂ ਜਾਂ ਢੋਲ ਪਤਾ ਹੀ ਤੋਂ ਬੜਾ ਬਿਮਾਰੀ ਹੂੰ ਐਸੇ ਕਰਕੇ ਮੈਂ ਸਾਰੇ ਮੈਂ ਰੈਡੀ ਕਰਿਆ ਆ ਮੇਰਾ ਹੂੰ ਹੂੰ ਢੋਲ ਤੋਂ ਸਾਫ ਚਹੀਦੀ ਇਹ ਵੀ ਨਿਸਰਗੀ ਸਾਰੀ ਨਿਸਰੇ ਆ ਮਹ ਸਾਰਾ ਜੋ ਵੀ ਕਾਲ ਕਹਾ ਇਤਨਾ ਭਾਈਆ ਕੌਣ ਸਾ ਹਾਂ ਹਾਂ ਯੋ ਯੋ ਕਹਿ ਰਿਹਾ ਮੈਂ ਯੋ ਤਾਂ ਕੈਂ ਦਿਨ ਹੋਈ ਨਹੀਂ ਨਿਸਰੇ ਵਾ ਯੋ ਤਾਂ ਨਿਸਰੇ ਗਿਆ ਦਾ ਯੋ ਰਰੀ ਦੀ ਯੋ ਵੀ ਨਿਸਰੇ ਹੀ ਅੱਧਾ ਕਿਲਾ ਯੋੜ ਇਸ ਵਿੱਚ ਰਹਿ ਰਿਆ ਤਾਂ ਨਾ ਜਿੰਨ ਨਿਸਰਨੇ ਤੇ ਵੀ ਨਿਕਲੇ ਹੀ ਬਾਹਰ ਇਤੋਂ ਤਕਰੀਬ ਨਹੀਂ ਉਹ ਵੀ ਸਾਰੀ ਸਮਾ ਇਕਰੇ ਇੰਗਾਦਾਂ ਪਾ ਤਾ ਲੈ ਇਹਨਾਂ ਇਸ ਕਿੱਲੇ ਮਾ ਕਾਲੇ ਉਸ ਤਨਾ ਕਟ tha ye ਮਾਲਿਕ ਅਰੇ ਨਿਸਰੇਵਾ ਤੋਂ ਹੈ ਦਾ ਪੰਗ ਨਾ ਨਿਸਰੇ ਆਇਆ ਚੰਗਲਾ ਨੀਚਾ ਝੁਕ ਗਿਆ ਨਾ ਤੇ ਉਹ ਸਾਹਿਬ ਗਿਰੀ ਵੀ ਕੁਸ ਉਸ ਮਾ ਝੁਕ ਜਾ ਉਸ ਝੁਕਣਾਈ ਐ ਇਸਨੇ ਬਦਾਨਾ ਪੜਾ ਗਿਆ ਸਮਾ ਵਜਨ ਹੋ ਗਿਆ ਦਿਨ ਪਤੀ ਨੂੰ ਪਤਾ ਨਾ ਉਹ ਝੁਕਣਾਈਆਂ ਨੀਚੇ ਨੂੰ ਓ ਲੈ ਬਲ ਲੈ ਹਾਂ ਇਹ ਸਲਾ ਕਿਵੇਂ ਇਸ ਵਿੱਚ ਵਿੱਚ ਗੋਸ ਗਿਆ ਜੀ ਉਹ ਗੁੱਛੀ ਸਮੇਂ ਤੇ ਲਾ ਦਿਆ ਪੜਿਆ ਧੋਵਾ ਉਹ ਇੱਕੋ ਵੀ ਜਾ ਦੋ ਟਾਈਮ ਤੋਂ ਇੱਕੋ ਟਾਈਮ ਪੱਕਾਗਾ ਇਕੱਠਾ ਹੀ ਪੱਕਾਗਾ ਉਹ ਵੀ

ਇਹ ਗੀ ਕਾ ਮਤਲਬ ਦੂਸਰੇ ਟੱਪ ਹੀ ਹੈ ਇਸ ਕਾ ਨਾ ਕੱਲ ਆਇਆ ਨਹੀਂ ਸੁਣ ਤੋ ਸਹੀ ਕੱਲ ਕੱਲ ਗਿਣਿਆ ਬੰਨੇ ਇਸ ਕੜਕਾ ਇੱਕ ਪੱਡੇ ਮੈਂ 30 ਨਾਲੀ 28 30 ਨਾਲੀ ਮੈਂ ਨਿਸਰਿਆ ਬੱਲ ਪੂਰਾ ਔਰ 20 15 20 ਤੇ ਘਟ ਤਾ ਹਾਂ ਯੋ ਯੋ ਹਮ ਇਸ ਕਾ ਤੋ ਯੋ ਤੋ ਘਟਾ ਪੱਡਾ ਅਗਲਾ ਪੱਡਾ ਦੇ ਕਿਤਨਾ ਮੋਟਾ ਬਰੋਥ ਬਹੁਤ ਖਰਾਬ ਰਿਓ ਕੌਣ ਸਾ ਬੀਜ ਆ ਹਰ ਸਾਲ ਹੋ ਆਇਓ ਇਹ ਵੀ ਥੋੜਾ ਜਿਆਦਾ ਆਇਓ ਨਹੀਂ ਪਹਿਲਾਂ ਘਟ ਹੋਇਆ ਕਰਦਾ ਪਹਿਲਾਂ ਨਹੀਂ ਇਤਨਾ ਉਹ ਆਲਾ ਇਹੀ ਬੀਜ ਮਾਂ ਤੇ ਬਦਲ ਦੇਣਾ ਪਿੱਛੇ ਸੇ ਹੀ ਆਵਾ ਕੈਸੇ ਬਦਲੇ ਪਿੱਛੇ ਸੇ ਕੈਸੀ ਆਵਾ ਪਿੱਛੇ ਸੇ ਹੀ ਇਸ ਮੇ ਰਲਿਆ ਕੰਪਨੀ ਮੇ ਸੇ ਜਬ ਬੀਜ ਬੂਜ ਭਰਾ ਵਹਾਂ ਸੇ ਪਹਿਲੇ ਹੀ ਰਲਿਆ ਆਵਾ ਇਸ ਮੇ ਦਾਣਾ ਸ਼ੁਰੂ ਸੇ ਹੀ ਸ਼ੁਰੂ ਸੇ ਯਾਰ ਆਲੇ ਵਾ ਆ ਜਾ ਇਧਰ ਨੂੰ ਉਸ ਤੋਂ ਅੱਛਾ ਹੋਆ ਹੂੰ mm. ਰਾਤ ਤੌਰ ਕੋਣ ਦਾ ਮੋਟਰਪੇ ਆ ਹੋਵੇ ਹੈ ਹੋਰ ਕੋਣ ਦਾ ਮੋਟਰਵਾ ਰਾਤ ਕੱਲਾ ਹੀ ਦਾ ਕੱਲੇ ਰਸਮ ਨੌਜੀ ਉਹ ਵੇ ਉਸ ਪਈਆ ਦੇਖ ਲੋ ਮੱਕੜੀ ਨੇ ਜਾਲਾ ਮੱਕੜੀ ਜਾਲਾ ਲੱਗੀ ਪਾਣ ਦੇ ਲੈ ਹੁਣ ਮੱਛਰ ਖਤਮ ਹੋ ਜਾਊਗਾ ਮੱਕੜੀ ਜਾਲਾ ਲੱਗੀ ਪਾਣ ਮੱਛਰ ਖਤਮ ਹੋ ਜਾਊਗਾ ਮੱਕੜੀ ਮੱਕੜੀ ਤਾਂ ਮਤਲਬ ਮੱਛਰ ਫਕadne ਲਈ ਮੱਕੜੀ ਹਾਂ ਮੱਛਰ ਖਤਮ ਹੋ ਜਾਏਗਾ ਹੁਣ ਮੱਕੜੀ ਜਾਲਾ ਪਾਵਾ ਨਾ ਮੱਛਰ ਫੇਰ ਖਤਮ ਹੋ ਜਾ ਬਟਾ ਬਾਜਰਾ ਵੀ ਇਹ ਬਾਜਰਾ ਸਹੀ ये पत्ते लाल लाल से क्यों है इसके थोड़े ये दूसरा वो दूसरा है ये राड़ी है हम्म राड़ी है ये इधर कहाँ जा रहे हैं और इधर निकल जाएंगे मोटर पानू अगर डॉल आगे नहीं गया और कहा जाएंगे तो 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 ते, तो ते अंगूठी की चला वो टांग खराब हो गया है चल उसमें गिरते गिरते गिला गिला रहता है डीजल mm. लगाया नहीं ना दो दिन से हम्म ये तो अच्छे रहेगा ऐसी बात नहीं हम mm. इसमें बहुत ही तोती कनेरी वाले में चिट्टी-चिट्टी सा होती हो बोलता हूं मतलब थोड़ा ध्यान बेटा मन दे दीजिए ये तो नहीं हमर की तो मर गई नहीं है इसमें तो इसमें इसमें ज्यादा था इसमें पनीरी वाली में ये देखिए पनीरी वाली निसरई देख ले अब देखिए तो कम के दाने लगे नहीं ये मतलब उसका पावर नहीं मिल रहा है हम्म इसीलिए मतलब वो जल्दी निसर गया वही है ना नहीं यो पनीरी बीजा बजाया यो वहीं खड़ा रहा वो पटके लगाने में दु, फिर दोबारे जड़ पाया हाँ। वो हफ्ते का फर्क पड़ जाओ हाँ, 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 ये हफ्ता तो पहले निसरे और फिर इसने जड़ पकड़े पकड़ाया चल गया इस करके जल्दी निसरे आया हाँ, हाँ, हाँ। यो यो चक्कर होया लग गई निसर देखा

मुझे तो रहा कि बल्ली, में कैसे मतलब है? बल्ली भी पेडा तो बना, बना दिया जो बल्ली है ना इसका देख जैसे ये बल्ली है ना इसका देखिए टाली देख कितना ऊपर है दे। देख ਪੂਰਾ ਟੱਲੀ ਲੰਮਾ ਲੰਮਾ ਭਰਿਆ ਵਾ ਝਾੜ ਮੇ ਤੋਂ ਵਧੀਆ ਰਹਾ ਜੋ ਥੋੜਾ ਲਗਾਣਾ ਈਸੀ ਟਾਈਮ ਪਾ ਵਾ ਜਿਸ ਟਾਈਮ ਲਗਾਈ ਆਪਾਂ ਨੇ ਕਦੇ ਜਲਾਈ ਮੇ ਜੇ ਕਿ ਤਾ ਲਗਾ ਦੇ ਫਿਰ ਝਾੜ ਨਹੀਂ ਦਿੰਦੀ ਉਹ ਅੱਛਾ ਵਾ ਚਲਾਇਆ ਰਿਹਾ ਪਹਿਲੀ ਵਾਰ ਆਈ ਕਾ ਇਸਮਾ ਨਹੀਂ ਪਹਿਲਾਂ ਨਹੀਂ ਆਈ ਕਦੇ ਪਹਿਲਾਂ ਮਾਨ ਸਪਰੇ ਕਰੀਓ ਨਹੀਂ ਕਦੀ ਇਸਮਾ ਪਹਿਲਾ ਚਾਂਸ ਹੈ ਬਿਮਾਰੀ ਦਾ ਸੁੰਡੀ ਇਸਮਾ ਜਣ ਸੀ ਆਈ ਹੈ ਚਲੋ ਪਤਾ ਲੱਗ ਗਿਆ ਇਸ ਦਾ ਵੀ ਸੁੰਡੀ ਆਣ ਲੱਗੀ ਸਮਾਂ ਅੱਗੇ ਪਿੱਛੇ ਨੂੰ ਪਹਿਲਾਂ ਮਾਰ ਦੇ ਕਰਾਂਗੇ ਸਪਰੇਅ ਕਿਉ ਨੋਜੀ ਪੋਂਜੇ ਕੋਮਾ ਕੋਮਾ ਆ ਗਿਆ ਆਪਾਂ ਫਿਰ ਮੋਟਰ ਦੇ ਇਹ ਦੇਖੋ ਰਾਧ ਸ਼ੰਭੂ ਨੇ ਚੁੱਲਾ ਬਣਾਇਆ ਵਾ ਕੀ ਬਣਾਇਆ ਤਾਂ ਚਾਵਲ ਬਾਤ ਬਣਾਇਆ ਥਾ ਰੇਟ ਬਣਾਇਆ ਹਾਂ ਹਮ ਮਿੱਟਾ ਬਣਾਇਆ ठीक है जी उस पई भी है भाई अच्छा अच्क आकर उस पवा वो उसे पे करनी बस ਚਰੀ ਆਪਣੀ ਥੋੜੀ ਹੋ ਰਹੀ ਗਈ ਬਸ ਅੱਗੇ ਫਿਰ ਬਾਜਰਾ ਹੋ ਜਾਣਾ ਬਾਜਰਾ ਖੁਲਾਇਆ ਪਹਿਲਾਂ ਆਪਾਂ ਨੇ ਦੁਬਾਰਾ ਚਰੀ ਪਾਈ ਫਿਰ ਖੰਧੀਆਂ ਨਹੀਂ ਦੀਆਂ ਹੈ ਚਰੀ ਨੂੰ ਬਈ ਬਹੁਤ ਨੱਕ ਬੁੱਲ ਮਾਰੇ ਕਰੇ ਫਿਰ ਲਗੀਆਂ ਖਾਣ ਲੋ ਜੀ ਉਹ ਵੀ ਨਿਸਰਾ ਹੈ ਇਹ ਪਰਲਈ ਬੀਜ ਹੈ ਬਈ 7301 ਬਚ ਗਿਆ ਤਾਂ ਅੱਧੇ ਕਿੱਲੇ ਦਾ ਪੂਰਾ ਲਾਤੇ ਆਪਣੇ ਅੱਧਾ ਕਿੱਲਾ ਬਾਕੀ ਦੇਖਦੇ ਆਂ ਇਹਦਾ ਕਿ ਕਿਹਜਾ ਹਜਰ ਹੋਊਗਾ ਝਾੜ ਵਿੱਚ ਵਿੱਚ ਉਰਾਂ ਤਾਂ ਹੈ ਨਹੀਂ ਘਰ ਪਰਾਂ ਵੀ ਇੱਕ ਕਿੱਲੇ ਮਈਆਂ ਕਿਤੇ ਕਿਤੇ ਜਨ ਡੋਡੀ ਬਹੁਤ ਨੁਕਸਾਨ ਕਰਿਆ ਸੁੰਡੀ ਨੇ ਤਾਂ ਬਈ ਕੀ ਇੱਕ ਸਪਰੇਅ ਮੇਰੇ ਹਿਸਾਬ ਤੇ ਤਾਂ ਜੇ ਲੱਗ ਜਾਵੇ ਇੱਕ ਸਪਰੇਅ ਬਹੁਤ ਫਾਇਦਾ ਰਹੂਗਾ ਟਿਲਟ ਵਗੈਰਾ ਦੀ ਮਾਰ ਦੂੰਗੇ ਮੈਂ ਹਾਂ ਟਿਲਟ ਹੈ ਨਾ ਜਿਹੜੀ ਫਸਲ ਚ ਜਾਨ ਪਾ ਦਿੰਦੀ ਆ ਹਰਾ ਭਰਾ ਕਰ ਦਿੰਦੀ ਬਈ ਦੇਖੀ ਆਪਾਂ ਨੇ ਪਹਿਲਾਂ ਕਰਕੇ ਮੇਰੀ ਸਲਾਹ ਵੀ ਇੱਕ ਟਿਲਟ ਦੀ ਯਾਰ ਪोटाश ਦੀ ਪਾ ਕੇ ਮਾਰ ਦੂੰਗੇ ਸਪਰੇਅ ਪोटाश ਗਿਲ ਤਾਂ ਦਾਣੇ ਤੇ ਠੀਕ ਰਹੂਗੀ ਉਨੇ ਸਾਰੇ ਪਾ ਗਈ ਹੁਣ ਇਹ ਦੋ ਦਿਨ ਤੱਕ ਮਾਰ ਦੰਨੇ ਚ ਹੈ ਦੋ ਤਿੰਨ ਦਿਨ ਹੋ ਵੀ ਗਏ ਕਰੀ ਨੂੰ ਸਪਰੇ ਆਪਾਂ ਨੂੰ ਦੋ ਦਿਨ ਹੋਰ ਲੰਘ ਜੂਗੇ ਪੰਜ ਚਾਰ ਦਿਨ ਬਾਅਦ ਲੱਗ ਜੂਗੀ ਜਣੀ ਗੱਲ ਪਾਣੀ ਸੁੱਕ ਜੂਗਾ ਹੁਣ ਤਾਂ ਸਣੀ ਖਤਮ ਹੋ ਜੂਗੀ ਮਾ ਪਾਣੀ ਖੜਾਤੇ ਤਾਂ ਆਪਾਂ ਨੇ ਉਹ ਪਰਾਂ ਤੁਹਾਡੇ ਮੈਂ ਕਦੇ ਕਿੱਲੇ ਮੈਂ ਤਾਂ ਪੈਰ ਬਹੁਤ ਘਟਦਾ ਤਾਂ ਬਾਈ ਮੋੜੀ ਔਖੀ ਕਰੀ ਸਪਰੇਅ ਦੋ ਪੰਪ ਲਾਇਆ ਮੱਧੇ ਕਿੱਲੇ ਵਾ ਬਹੁਤ ਔਖੇ ਲਾਇਆ ਚਲੋ ਠੀਕ ਹੈ ਜੀ ਮਿਲਦੇ ਹਾਂ ਕਿਸੇ ਅਗਲੇ ਵਲੌਗ ਵਿੱਚ ਯਾਦ ਰੱਖੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਚੈਨਲ ਨੂੰ ਲਾਈਕ ਕਮੈਂਟ ਸ਼ੇਅਰ ਕਰਦੇ ਕਰੋ ਬਾਈ ਗੱਲ ਚੈਨਲ ਨੂੰ ਸਬਸਕ੍ਰਾਈਬ ਕਰ ਲੈ ਕਰੋ ਤੇ ਗੱਲ ਵੀਡੀਓ ਪੂਰੀ ਦੇਖਿਆ ਕਰੋ ਸਕਿੱਪ ਨਾ ਕਰੇ ਕਰੋ ਬਾਈ